ਲਾਲ ਰੰਗ ਦੇ ਦਿਲ ਬਣਾ ਕੇ ਛਪਾਇਆ ਹੋਇਆ ਵਿਆਹ ਦਾ ਕਾਰਡ, ਇੰਗਲੈਂਡ ਤੋਂ ਆਇਆ ਹੋਇਆ ਮੁੰਡਾ ਅਤੇ ਕਈ ਰਿਸ਼ਤੇਦਾਰ ਅਤੇ ਬਰਾਤੀ ਵੀ ਵਿਦੇਸ਼ ਤੋਂ ਹੀ ਇਸ ਵਿਆਹ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਆਏ ਸੀ। 21 ਫਰਵਰੀ ਨੂੰ ਇਹ ਵਿਆਹ ਰੱਖਿਆ ਗਿਆ ਸੀ ਅਤੇ ਵਿਆਹ ਤੋਂ ਬਾਅਦ ਘਰ ਦੇ ਵਿੱਚ ਪਤਾ ਨਹੀਂ ਇਹੋ ਜਿਹਾ ਕੀ ਹੋਇਆ ਕਿ ਕੁਝ ਹੀ ਸਮੇਂ ਬਾਅਦ ਕੁੜੀ ਘਰ ਤੋਂ ਚਲੀ ਜਾਂਦੀ ਹੈ। ਚੰਗੀ ਭਲੀ ਗਈ ਸੀ ਆਪਣੇ ਭਰਾ ਨੂੰ ਫੋਨ ਕਰਕੇ ਅਤੇ ਉਸ ਤੋਂ ਬਾਅਦ ਜਾ ਕੇ ਪੁਲਿਸ ਦੇ ਕੋਲ ਉਹ ਮਾਮਲਾ ਦਰਜ ਕਰਵਾ ਦਿੰਦੇ ਨੇ ਕਿ ਸਾਡੇ ਤੋਂ ਦਾਜ ਦਹੇਜ ਦੀ ਮੰਗ ਕੀਤੀ ਜਾ ਰਹੀ ਹੈ। ਇਹ ਕਹਿਣਾ ਸੀ ਮੁੰਡੇ ਦੇ ਮਾਪਿਓ ਦਾ ਕਿ ਸਾਨੂੰ ਨਹੀਂ ਪਤਾ ਸਾਡੇ ਤੇ ਇਹ ਇਲਜ਼ਾਮ ਕਿਉਂ ਲੱਗੇ ਨੇ, ਪਰ ਦੂਸਰੇ ਪਾਸੇ ਮੁੰਡੇ ਦੇ ਮਾਪਿਓ ਇਹ ਆਖ ਰਹੇ ਨੇ ਕਿ ਉਹਨਾਂ ਦੀ ਇਹ ਨਵੀਂ ਵਿਆਹੀ ਨੂੰਹ ਕੋਠੇ ਤੇ ਚੜ੍ਹ ਚੜ੍ਹ ਕਿਸੇ ਦੇ ਨਾਲ ਫੋਨ ਤੇ ਗੱਲਾਂ ਕਰਦੀ ਸੀ, ਰਾਤ ਨੂੰ ਰਜਾਈ ਦੇ ਵਿੱਚ ਮੂੰਹ ਦੇ ਕੇ ਗੱਲਾਂ ਕਰਦੀ ਸੀ ਅਤੇ ਕਿਸੇ ਨੂੰ ਘਰ ਦਾ ਅਤਾ ਪਤਾ ਵੀ ਦਿੰਦੀ ਹੁੰਦੀ ਸੀ। ਆਖਿਰਕਾਰ ਕੀ ਹੈ ਇਹ ਸਾਰਾ ਮਾਮਲਾ? ਨਵਾਂ ਵਿਆਹਿਆ ਜੋੜਾ ਜੋ ਕਿ ਕੁਝ ਹੀ ਦਿਨਾਂ ਦੇ ਵਿੱਚ ਅਲੱਗ ਹੋ ਗਿਆ, ਕੀ ਕਹਾਣੀ ਬਣੀ ਇਹਨਾਂ ਦੇ ਪਿੱਛੇ ਦੀ, ਪਰਿਵਾਰਕ ਮੈਂਬਰਾਂ ਦੇ ਮੂੰਹੋਂ ਜਾਣਦੇ ਹਾਂ, ਕਿਉਂਕਿ ਪਿਤਾ ਦੱਸ ਰਹੇ ਨੇ ਕਿ ਇਸ ਨੂੰਹ ਨੇ ਮੇਰੇ ਮੁੰਡੇ ਨਾਲ ਕੋਈ ਸਬੰਧ ਤੱਕ ਨਹੀਂ ਬਣਾਏ, ਆਪਣੀ ਬਿਮਾਰੀ ਦੇ ਬਹਾਨੇ ਉਹ ਲਗਾਉਂਦੀ ਰਹੀ ਸੀ।
ਬੇਟੇ ਦੀ ਵਿਆਹ ਸ਼ਾਦੀ ਹੋਈ ਸੀਗੀ ਜੀ?
ਹਾਂਜੀ।
ਕਿੰਨੀ ਤਰੀਕ ਨੂੰ ਹੋਈ ਸੀ?
21 ਫਰਵਰੀ ਨੂੰ।
ਤੇ ਯਕਦਮ ਕੀ ਨੌਬਤ ਆ ਗਈ, ਅੱਜ 9 ਮਾਰਚ ਹੋਈ ਹੈ ਤੇ ਤੁਹਾਡੇ ਖਿਲਾਫ ਕੰਪਲੇਂਟ ਦੇ ਦਿੱਤੀ ਜਿਹੜੀ ਥਾਣੇ ਵਿੱਚ ਉਹਨਾਂ ਨੇ?
ਸਾਨੂੰ ਤਾਂ ਭਾਈ ਕੋਈ ਪਤਾ ਹੀ ਨਹੀਂ ਲੱਗਾ ਕਿਹੜੀ ਕੀ ਉਹਨੂੰ ਹੋਇਆ ਕੀ ਨਹੀਂ। ਬੜੀ ਸੋਹਣੀ ਰਹੀ ਹੈ, ਬਾਅਦ ਵਿੱਚ 4-5 ਤਰੀਕ ਨੂੰ ਜੋ ਕੀਤਾ ਉਹਨੇ ਕੀਤਾ।
ਕਰਕੇ ਕਿਉਂ ਗਈ ਏਦਾਂ ਸਮਾਨ ਇਹ?
ਪਤਾ ਨਹੀਂ, ਕੋਈ ਦੱਸਦੀ ਤਾਂ ਫੇਰ ਹੀ ਪਤਾ ਲੱਗਦਾ।
ਤੇ ਪੁਲਿਸ ਵਾਲੇ ਆਏ ਤੇ ਤੁਹਾਡੇ ਘਰ ਆਏ ਸੀ, ਕਿੱਥੋਂ ਆਏ ਸੀ ਕੁਝ ਪਤਾ?
ਇੱਥੋਂ ਪਤਾਰਿਓਂ ਆਏ ਆ।
ਕੀ ਕਹਿੰਦੇ ਤੁਹਾਨੂੰ ਆ ਕੇ ਉਹ?
ਉਹਨਾਂ ਨੇ ਇਹ ਕਿਹਾ ਤੁਹਾਡੇ ਤੇ ਕੰਪਲੇਨ ਆਈ ਆ ਵੀ ਦਾਜ ਮੰਗਦੇ ਆ, ਕੁੱਟਮਾਰ ਕਰਦੇ ਆ।
ਫਿਰ ਸਮਾਨ ਤੁਹਾਡਾ ਵੀ ਕਿੱਦਾਂ ਤੁਸੀਂ ਚੈੱਕ ਕੀਤਾ ਆਪਣਾ ਮੁੜ ਕੇ?
ਸਮਾਨ ਤਾਂ ਫਿਰ ਉਹਨਾਂ ਦੇ ਆਇਆਂ ਤੇ ਚੈੱਕ ਕੀਤਾ ਅਸੀਂ ਵੀ। ਅਸੀਂ ਆਏ ਤਾਂ ਆਪਣੀ ਸਬਜ਼ੀ ਪਾਣੀ ਬਣਾਉਣ ਨੇ, ਰੋਟੀ ਪਾਣੀ, ਅਸੀਂ ਤਾਂ ਆਪਣੇ ਆਇਆਂ ਤੇ ਉਹਨਾਂ ਜਦੋਂ ਆਏ ਉਦੋਂ ਚੈੱਕ ਕੀਤਾ ਵੀ ਸਾਡੀ ਵੀ ਕੋਈ ਚੀਜ਼ ਗਈ ਹੋਊਗੀ।
ਤੇ ਪੁਲਿਸ ਇੱਥੇ ਸੀ ਮੌਕੇ ਤੇ ਉਦੋਂ?
ਹਾਂਜੀ, ਉਹ ਇੱਥੇ ਹੀ ਸੀਗਾ, ਉਹਨੂੰ ਅਸੀਂ ਦੱਸਿਆ ਸਾਡਾ ਵੀ ਸਾਰਾ ਕੁਝ ਗਿਆ ਵੀ ਆ।
ਅੱਛਾ, ਤੇ ਉਹਨਾਂ ਸਾਹਮਣੇ ਤੁਸੀਂ ਚੈਕਿੰਗ ਕੀਤੀ ਆਪਣੇ ਘਰ ਦੀ?
ਹਾਂਜੀ, ਜਦੋਂ ਉਹ ਬਾਹਰ ਬੈਠੇ ਅਸੀਂ ਉਦੋਂ ਆ ਕੇ ਇੱਥੇ ਆਪਣਾ ਡੱਬੇ ਡੁੱਬੇ ਦੇਖੇ, ਡੱਬਿਆਂ 'ਚ ਕੁਝ ਵੀ ਨਹੀਂ ਸੀਗਾ।
ਕਿੰਨਾ ਕੁ ਸਮਾਨ ਸੀਗਾ ਤੁਹਾਡਾ ਟੋਟਲ?
ਸਾਡੇ 4-4 ਤੋਲੇ ਦੇ ਦੋ ਸੈੱਟ ਸੀਗੇ ਤੇ ਇੱਕ ਇਹਦੀ ਆਪਣੀ 1.5 ਤੋਲੇ ਦੀ ਚੈਨੀ ਸੀਗੀ ਮੁੰਡੇ ਵਾਲੀ।
ਜਦੋਂ ਕੁੜੀ ਦਾ ਭਰਾ ਲੈ ਕੇ ਗਿਆ, ਤੁਹਾਨੂੰ ਇਦਾਂ ਲੱਗਾ ਨਹੀਂ ਕਿ ਮਤਲਬ ਇਹ ਇੱਥੋਂ ਭੱਜ ਕੇ ਗਈ ਜਾਂ ਸਮਾਨ ਲੈ ਕੇ ਗਈ?
ਨਹੀਂ, ਏਦਾਂ ਉਹਨੇ ਕੋਈ ਸਾਨੂੰ ਡਾਊਟ ਹੀ ਨਹੀਂ ਹੋਣ ਦਿੱਤਾ। ਸਾਡੇ ਕੋਲ ਬਹਿ ਕੇ ਚਾਹ ਪੀਤੀ ਆ।
ਤੇ ਜਦੋਂ ਗਈ ਹੈ, ਉਹਦੇ ਹੱਥ ਵਿੱਚ ਕੋਈ ਸਮਾਨ ਜਾਂ ਬੈਗ ਸੀਗਾ ਕੋਈ?
ਹਾਂ, ਬੈਗ ਸੀਗਾ ਉਹਦੇ ਕੋਲ।
ਕਿੱਡਾ ਕੁ ਸੀਗਾ ਬੈਗ ਉਹ?
ਐਡਾ ਬੜਾ ਬੈਗ ਸੀ, ਤਾਂ ਸਾਈਡ ਬੈਗ ਪਾ ਕੇ ਵਿੱਚ ਹੀ ਸੁੱਟ ਕੇ ਲੈ ਗਈ ਜੋ ਲਗਈ ਆ।
ਤੇ ਉਸ ਤੋਂ ਬਾਅਦ ਤੁਸੀਂ ਚੈੱਕ ਨਹੀਂ ਕੀਤਾ ਕਮਰਾ ਆ ਕੇ ਵੀ ਅੰਦਰ ਕੀ ਹਾਲਾਤ?
ਨਹੀਂ, ਸਾਨੂੰ ਕੋਈ ਡਾਊਟ ਹੀ ਨਹੀਂ ਸੀ ਉੱਥੇ। ਸਾਨੂੰ ਤੇ ਇੰਨੀ ਗੱਲ ਮੈਨੂੰ ਕਹਿ ਕੇ ਗਈ, ਮੈਂ ਰਜਾਈ ਰੱਖਣ ਡਈ ਬੈੱਡ ਵਿੱਚ, ਮੈਨੂੰ ਆ ਕੇ ਕਹਿੰਦੀ ਮੇਰਾ ਡੈਡੀ ਨਹੀਂ ਠੀਕ ਹੈਗਾ ਤੇ ਗੀਤਾ ਆਉਣ ਲੱਗਾ ਆ ਤੇ ਮੰਮੀ ਮੈਂ ਮਾੜਾ ਜਿਹਾ ਜਾਣਾ ਆ ਵੀ ਮੈਂ ਪੈਸੇ ਕਢਾ ਕੇ ਦੇਣੇ ਅਕਾਊਂਟ ਤੇ।
ਅਸੀਂ ਕਿਹਾ ਚੱਲ ਜਾ। ਮੈਂ ਉਹਨੂੰ ਤੁਰੀ ਜਾਂਦੀ ਨੂੰ ਇੰਨੀ ਗੱਲ ਕਹੀ, ਮੈਂ ਕਿਹਾ ਜੇ ਗੀਤੇ ਤੇਰਾ ਟਾਈਮ ਹੋਊਗਾ ਤੇ ਛੱਡ ਜਾਈਂ, ਜੇ ਤੇਰਾ ਟਾਈਮ ਨਾ ਹੋਇਆ ਤੇ ਅਸੀਂ ਜਸਕਰਨ ਨੂੰ ਭੇਜਾਂਗੇ ਤੇ ਤੈਨੂੰ ਗੁਰਪ੍ਰੀਤ ਨੂੰ ਲੈ ਆਊਗਾ।
ਜਦੋਂ ਸਮਾਨ ਤੁਸੀਂ ਆਪਣਾ ਸਾਰਾ ਦੇਖਿਆ, ਜਦੋਂ ਤੁਹਾਡੇ ਤੇ ਕੰਪਲੇਂਟ ਕੀਤੀ?
ਹਾਂਜੀ, ਉਦੋਂ ਹੀ ਦੇਖਿਆ।
ਤੁਸੀਂ ਫੋਨ ਕੀਤਾ ਉਹਨਾਂ ਨੂੰ ਦੂਜੀ ਧਿਰ ਨੂੰ ਉਧਰੋਂ ਕੁੜੀ ਵਾਲਿਆਂ ਨੂੰ?
ਉਹਨਾਂ ਨੂੰ ਮੈਂ ਫੋਨ ਕੀਤਾ, ਫਿਰ ਸਵੇਰ ਨੂੰ ਫੋਨ ਕੀਤਾ 7 ਤਰੀਕ ਨੂੰ।
ਕੀ ਕਹਿੰਦੇ ਹੁਣ ਉਹ?
ਉਹ ਮੈਨੂੰ ਕਹਿੰਦੀ ਮੰਮੀ ਮੈਂ ਭਰਾ ਮੇਰਾ ਹਵੇਲੀ ਨੂੰ ਗਿਆ ਆ ਤੇ ਮੈਂ ਉਹ ਆਉਂਦਾ ਤੇ ਫਿਰ ਮੈਨੂੰ ਛੱਡ ਕੇ ਜਾਂਦਾ ਆ।
ਨਹੀਂ, ਸਮਾਨ ਦੀ ਗੱਲਬਾਤ ਨਹੀਂ ਕੀਤੀ? ਸੋਨਾ ਕਿੱਥੇ ਗਿਆ ਤੁਹਾਡਾ?
ਸਮਾਨ ਦੀ ਉਹਨਾਂ ਅਸੀਂ ਕੋਈ ਗੱਲ ਨਹੀਂ ਕੀਤੀ। ਅਸੀਂ ਤੇ ਇਹ ਸਮਝਦੇ ਰਹੇ ਵੀ ਚਲੋ ਨਿਆਣਾ ਆ, ਨਿਆਣਾ ਗਲਤੀ ਫਲਤੀ ਕਰ ਹੀ ਲੈਂਦਾ ਹੈ। ਸਾਨੂੰ ਇਸ ਗੱਲ ਤੇ ਉਹਦੇ ਤੇ ਕੋਈ ਇਹ ਡਾਊਟ ਨਹੀਂ ਸੀ ਵੀ ਇਹ ਇਦਾਂ ਸਾਡੇ ਨਾਲ ਕਰੂਗੀ।
ਇਹ ਪਾਸਪੋਰਟ ਕਿਉਂ ਲੈ ਗਈ ਮੁੰਡੇ ਦਾ ਚੱਕ ਕੇ ਫਿਰ ਇਹ?
ਪਾਸਪੋਰਟ ਤੇ ਬਾਅਦ ਚ ਪਤਾ ਲੱਗਾ ਜਦੋਂ ਮੁੰਡਾ ਰਾਮਾ ਮੰਡੀ ਗਿਆ, ਜਦੋਂ ਦੇਖਿਆ ਉਹਨੇ ਆਪਣਾ ਕੋਈ ਚੀਜ਼ ਦੇਖੀ, ਪਾਸਪੋਰਟ ਦੇਖਿਆ, ਫਿਰ ਇਹਦੀ ਮੰਮੀ ਨੇ ਫੋਨ ਚੱਕਿਆ ਵੀ ਪਾਸਪੋਰਟ ਗੁਰਪ੍ਰੀਤ ਦਾ ਹੈ ਨਹੀਂਗਾ, ਵੀ ਮੇਰੇ ਕੋਲ ਕਿਤੇ ਡਿੱਗ ਤੇ ਨਹੀਂ ਪਿਆ। ਤੇ ਇਹਦੀ ਮੰਮੀ ਕਹਿੰਦੀ ਗੁਰਪ੍ਰੀਤ ਹਸਪਤਾਲ ਗਈ ਆ ਅੰਦਰ ਤੇ ਆਉਂਦੀ ਤੇ ਤੇਰੀ ਗੱਲ ਕਰੋ ਨਹੀਂ। ਮੁੜ ਕੇ ਇਹਨਾਂ ਨੇ ਮੁੰਡੇ ਨਾਲ ਕੋਈ ਗੱਲਬਾਤ ਨਹੀਂ ਕਰਾਈ।
ਤੇ ਮੁੰਡਾ ਕੰਮ ਕਾਰ ਕੀ ਕਰਦਾ ਸੀ ਉਦਾਂ ਆਪਣਾ?
ਮੁੰਡਾ ਤਾਂ ਬਾਹਰ ਹੀ ਸੀਗਾ ਇੰਗਲੈਂਡ ਵਿੱਚ ਹੀ, ਉੱਥੇ ਆਪਣੀ ਡਿਲੀਵਰੀਆਂ ਦਾ ਹੀ ਕੰਮ ਚੱਲਦਾ ਉਹਦਾ।
ਕਿੰਨੇ ਟਾਈਮ ਤੋਂ ਆਇਆ ਸੀ ਇੱਥੇ ਫਗਵਾੜੇ?
ਮਹੀਨੇ ਲਈ ਆਇਆ।
ਅੱਛਾ, ਵਿਆਹ ਕਰਾ ਲਈ ਆਇਆ ਸੀ।
ਵਿਆਹ ਤੇ ਹੀ ਆਇਆ, 12 ਤਰੀਕ ਤੋਂ ਆਇਆ ਆ।
ਓਕੇ, ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ ਤੁਸੀਂ?
ਅਸੀਂ ਤੇ ਇਹ ਕਹਿੰਦੇ ਵੀ ਜੋ ਸਾਡਾ ਲੈ ਕੇ ਗਈ ਉਹ ਸਾਡਾ ਵਾਪਸ ਕਰ ਦੇਵੇ।
ਤੇ ਜਿਹੜੀ ਕੰਪਲੇਂਟ ਤੁਹਾਡੇ ਖਿਲਾਫ ਕੀਤੀ ਹੈ, ਉਹ ਕਿੰਨੀ ਕੁ ਸੱਚਾਈ ਉਹਦੇ ਵਿੱਚ?
ਸਾਡੇ ਕੋਲ ਕੋਈ ਚੀਜ਼ ਨਹੀਂ ਉਹਦੀ ਆਈ।
ਨਹੀਂ, ਜਿਹੜੀ ਉਹ ਕਹਿੰਦੇ ਵੀ ਦਾਜ ਮੰਗਦੇ ਸਾਡੇ ਕੋਲ।
ਅਸੀਂ ਕੋਈ ਇਹ ਸਭ ਝੂਠੀ ਕੰਪਲੇਨ ਹੈ, ਨਾ ਅਸੀਂ ਦਾਜ ਦੀ ਗੱਲ ਕੀਤੀ ਆ। ਸਾਲ ਮੇਰੇ ਨਾਲ ਗੱਲ ਕਰਦੀ ਰਹੀ ਫੋਨ ਦੇ ਉੱਤੇ, ਬੜੀ ਵਧੀਆ ਰਹੀ ਆ, ਕੋਈ ਗੱਲ ਨਹੀਂ ਸੀ, ਕੋਈ ਬਾਤ ਨਹੀਂ। ਪਤਾ ਨਹੀਂ ਆ ਦੋ ਚੌਂ ਦਿਨਾਂ ਚ ਇਹਨੂੰ ਹੋਇਆ ਕੀ ਆ, ਜਾਂ ਕੋਈ ਇਹਦਾ ਪਿੱਛੋਂ ਪ੍ਰੈਸ਼ਰ ਸੀਗਾ, ਇਹਦਾ ਕਾਹਦਾ ਪ੍ਰੈਸ਼ਰ ਇਹਨੂੰ ਪਿਆ ਆ ਜਿਹੜਾ ਇਹ ਇਸ ਗੱਲ ਤੇ ਪਿਆ।
ਨਹੀਂ, ਤੁਹਾਨੂੰ ਕੀ ਲੱਗਦਾ ਕੋਈ ਇਹਦਾ ਫੋਨ ਤੇ ਕੋਈ ਸਮਝਾਉਂਦਾ ਵਗੈਰਾ ਇਹਨੂੰ ਫੋਨ ਦੇ ਉੱਤੇ ਕੋਈ?
ਫੋਨ ਦੇ ਉੱਤੇ ਸਮਝਾਉਂਦਾ, ਕੋਠੇ ਦੇ ਉੱਤੇ 4-5 ਤਰੀਕ ਕੱਪੜੇ ਧੋਂਦੀ ਆ ਤਾਂ ਨਾਲ ਉਹ ਸਾਡੇ ਕੁੜੀ ਸੀਗੀ ਇੱਥੇ ਕੰਮ ਕਰਦੀ ਸਾਡੇ, ਉਹ ਕਹਿੰਦੀ ਵੀ ਪਤਾ ਨਹੀਂ ਕਿਸੇ ਮੁੰਡੇ ਨਾਲ ਗੱਲ ਕਰਦੀ ਸੀਗੀ, ਪਤਾ ਨਹੀਂ ਕਿਹਨਾਂ ਕਰਦੀ ਸੀ। ਉਹਨੂੰ ਇਹ ਕਹੀ ਗਈ ਵੀ ਜਿਹੜੀ ਉਹ ਖੱਟੀ ਟੈਂਕੀ ਵਾਲਾ ਘਰ ਉਹ ਸਾਡਾ ਆ। ਉਹ ਫਿਰ ਮੁੰਡਾ ਕੋਈ ਈਸਰਵਾਲ ਵਾਲੇ ਰੋਡ ਤੇ ਖੜਾ ਹੋਊ ਇਹਦਾ, ਉਹਨੂੰ ਦੱਸਦੀ ਹੋਊਗੀ ਵੀ ਮੈਂ ਇਸ ਘਰ 'ਚ ਰਹਿੰਦੀ ਆ।
ਤੇ ਜਿਹੜਾ ਮੁੰਡਾ ਲੈਣ ਆਇਆ ਸੀ, ਤੁਸੀਂ ਦੇਖਿਆ ਵਾਕਈ ਭਰਾ ਸੀਗਾ ਕੋਈ ਹੋਰ ਹੀ ਸੀ ਮੁੰਡਾ ਕੋਈ?
ਉਹ ਭਰਾ ਹੀ ਸੀ, ਉਹ ਭਰਾ ਹੀ ਸੀ।
ਤਰੀਕ ਨੂੰ ਸਾਡੇ ਲੜਕੇ ਦਾ ਜਸਕਰਨ ਸਿੰਘ ਦਾ ਵਿਆਹ ਇਹਨਾਂ ਦੇ ਪਿੰਡ ਉੱਚਾ ਗੁਰਪ੍ਰੀਤ ਕੌਰ ਦੀ ਲੜਕੀ ਨਾਲ ਹੋਇਆ ਸੀਗਾ ਤੇ 21 ਤਰੀਕ ਤੋਂ ਫੰਕਸ਼ਨ ਬਾਹਰ ਲੈ ਆਏ ਸੀਗੇ ਇੱਥੇ ਪ੍ਰਾਹੁਣੇ ਸਾਡੇ, ਭੈਣ ਸਾਡੀ ਸੀ, ਲੜਕੀ ਸਾਡੀ ਬਾਹਰੋਂ ਕੈਨੇਡਾ ਤੋਂ ਆਈ ਸੀ, ਭੈਣ ਇੰਗਲੈਂਡ ਤੋਂ ਆਈ ਸੀ। ਤੇ ਹਾਲੇ 4 ਤਰੀਕ ਨੂੰ ਲੜਕੀ ਸਾਡੀ ਬਾਹਰ ਨੂੰ ਜਾਂਦੀ ਆ, 5 ਤਰੀਕ ਨੂੰ ਭੈਣ ਸਾਡੀ ਜਾਂਦੀ ਆ। ਅਸੀਂ 12 ਵਜੇ ਰਾਤ ਨੂੰ ਉਹਨਾਂ ਨੂੰ ਤੋਰਦੇ ਆ ਤੇ ਸਵੇਰ ਨੂੰ 6 ਵਜੇ ਇਹ ਉੱਠਦੇ ਆ ਤੇ ਇਹ ਆਪਣੇ ਭਰਾ ਨੂੰ ਸੱਦਦੀ ਆ ਵੀ ਮੈਂ ਭਰਾ ਆਉਂਦਾ ਆ ਸੱਚ ਤੇ ਮੇਰਾ ਡੈਡੀ ਬਿਮਾਰ ਆ, ਸਾਡੇ ਗੰਨਿਆਂ ਦੇ ਪੈਸੇ ਇਹਦੇ ਅਕਾਊਂਟ ਦੇ ਵਿੱਚ ਆਉਂਦੇ ਆ, ਅਸੀਂ ਕਢਾਉਣੇ ਆ ਤੇ ਡੈਡੀ ਦੀ ਦਵਾਈ ਲੈਣ ਜਾਣਾ ਆ ਤੇ ਅਸੀਂ ਇਹਨੂੰ ਲੈ ਕੇ ਜਾਣਾ ਆ। ਤੇ ਇਹ ਅੰਦਰ ਤਿਆਰ ਹੋਈ ਆ ਸਾਨੂੰ ਨਹੀਂ ਪਤਾ ਇਹਨੇ ਰਾਤ ਨੂੰ ਸਮਾਨ ਸਾਰਾ ਇਕੱਠਾ ਕੀਤਾ, ਕਿਹੜੇ ਵੇਲੇ ਕੀਤਾ। ਸਾਨੂੰ ਰਾਤ ਨੂੰ ਕਿਸੇ ਚੀਜ਼ 'ਚ ਕੋਈ ਨਸ਼ੀਲੀ ਦਵਾਈ ਖਿਲਾਈ, ਅਸੀਂ ਸੁੱਤੇ ਸੀਗੇ। ਰਾਤ ਨੂੰ ਇਹਨੇ ਸਾਰਾ ਸਮਾਨ ਇਕੱਠਾ ਕੀਤਾ, ਸਵੇਰ ਨੂੰ ਉਹਦੇ ਨਾਲ ਭੇਜ ਦਿੱਤੀ। ਸਾਨੂੰ ਕੋਈ ਨਹੀਂ ਪਤਾ ਲੱਗਾ ਵੀ ਕੁਝ ਲੈ ਕੇ ਗਈ ਤੇ ਇਹ ਲੈ ਕੇ ਗਈ। ਮੁੜ ਕੇ 6 ਤਰੀਕ ਅਸੀਂ ਇਹਦੀ ਵੇਟ ਕਰਦੇ ਰਹੇ ਵੀ ਛੱਡ ਕੇ ਜਾਣਗੇ। ਸ਼ਾਮ ਨੂੰ ਫੋਨ ਕੀਤਾ, ਇਹਨੇ ਚੱਕਿਆ ਨਹੀਂ। ਫੇਰ ਚੱਕਿਆ ਇਹਦੀ ਮਾਂ ਨੇ ਤਾਂ ਕਹਿੰਦੇ ਕੋਈ ਨਹੀਂ ਛੱਡ ਜਾਂਦੇ ਆ। ਦੂਜੇ ਦਿਨ ਸਵੇਰ ਨੂੰ ਫੇਰ ਫੋਨ ਕੀਤਾ, ਕਹਿੰਦੇ ਅਸੀਂ ਛੱਡ ਜਾਂਦੇ ਆ, ਮੁੰਡੇ ਕੰਮ 'ਚ ਗਿਆ ਮੁੰਡਾ, ਆਉਂਦਾ ਤੇ ਛੱਡ ਜਾਂਦੇ ਆ। ਉਸ ਤੋਂ ਬਾਅਦ ਸ਼ਾਮ ਨੂੰ 7 ਤਰੀਕ ਸ਼ਾਮ ਨੂੰ ਸਾਡੇ ਤੇ ਕੰਪਲੇਂਟ ਪਾਤੀ ਆ ਕੁੱਟਮਾਰ ਦੀ ਤੇ ਦਾਜ ਦੀ। ਉਸ ਤੋਂ ਬਾਅਦ ਸਾਨੂੰ ਪਤਾ ਲੱਗਾ ਵੀ ਜਦੋਂ ਇੱਥੇ ਇਤਲਾਹ ਹੋਈ ਆ, ਅਸੀਂ ਆਪਣੇ ਸਮਾਨ ਦੀ ਤਲਾਸ਼ੀ ਕੀਤੀ, ਜਾਨੂੰ ਸਾਡਾ ਸਾਰਾ ਸਮਾਨ ਗਾਇਬ ਸੀਗਾ।
ਕਿੰਨੇ ਕੁ ਅੰਕਲ, ਕਿੰਨੇ ਕੁ ਲੱਖ ਦਾ ਸੋਨਾ ਸੀਗਾ ਟੋਟਲ ਸਾਰਾ?
ਟੋਟਲ 8 ਲੱਖ ਦਾ ਸੋਨਾ ਸੀਗਾ, 2000 ਪਾਉਂਡ ਸੀਗਾ ਤੇ ਇੱਕ ਮੋਬਾਈਲ ਫੋਨ ਸੀਗਾ, ਹੈੱਡਫੋਨ ਸੀਗੇ 30,000 ਦੇ ਤੇ ਬਾਕੀ।
ਸੋਨੇ 'ਚ ਅੰਕਲ ਕੀ ਕੀ ਸੀਗਾ?
ਸੋਨੇ 'ਚ ਦੋ ਸੈੱਟ ਸੀਗੇ 4-4 ਤੋਲੇ ਦੇ।
ਠੀਕ ਹੈ। ਠੀਕ ਹੈ ਜੀ।
ਹਾਂਜੀ, ਇੱਕ ਚੈਨੀ ਸੀਗੀ, ਉਹ ਉਧਰੋਂ ਪਾਈ ਸੀ ਉਹਨੂੰ 1.5 ਤੋਲੇ ਦੀ।
ਇੱਕ ਚੈਨੀ ਉਹਨਾਂ ਵਾਲੇ।
ਹਾਂਜੀ।
ਤੇ ਅੱਜ ਅੰਕਲ 9 ਤਰੀਕ ਹੋਈ ਹੈ ਅੱਜ ਮਾਰਚ ਦੀ, ਤੇ ਕਿੰਨੀ ਤਰੀਕ ਨੂੰ ਵਿਆਹ ਹੋਇਆ ਸੀਗਾ ਤੁਹਾਡੇ ਘਰ?
ਤੇ ਹਾਂਜੀ, ਵਿਆਹ 21 ਤਰੀਕ ਨੂੰ ਹੋਇਆ, 21 ਫਰਵਰੀ ਨੂੰ।
21 ਫਰਵਰੀ ਨੂੰ? ਅੱਛਾ ਜੀ।
ਉਸ ਤੋਂ ਬਾਅਦ ਇਹ ਘੁੰਮਣ ਫਿਰਨ ਗਏ ਆ, ਫਿਰ ਆਪਣੇ ਪੇਕੀ ਗਈ ਆ, ਰਾਤ ਉੱਥੇ ਰਹਿ ਕੇ ਆਈ ਆ, ਦੂਜੇ ਦਿਨ ਲੜਕਾ ਲੈ ਕੇ ਆਇਆ। ਫਿਰ ਇਹ ਸ਼ੋਪਿੰਗ ਕਰਨ ਗਏ, ਲੱਖ ਰੁਪਈਏ ਦੀ ਮੁੰਡੇ ਨੇ ਸ਼ੋਪਿੰਗ ਕਰਾ ਕੇ ਦਿੱਤੀ ਆ ਵਹੁਟੀ ਨੂੰ। ਉਸ ਤੋਂ ਬਾਅਦ ਫਿਰ ਸਾਡੇ ਫੰਕਸ਼ਨ ਫੇਰ ਸੀ 4 ਤਰੀਕ ਦਾ। ਅਸੀਂ ਇੱਥੇ ਸਾਡੇ ਰਿਸ਼ਤੇਦਾਰਾਂ ਦੇ ਸੀਗੇ, ਉਹ ਬਾਹਰ ਇੱਧਰੋਂ ਯੂਪੀ ਤੋਂ ਆਏ ਸੀ, ਉਹਦਾ ਅਸੀਂ ਵਿਆਹ ਲੜਕੀ ਦਾ ਕੀਤਾ ਇੱਥੇ ਚੋਗਾ ਪਿੰਡ 4 ਤਰੀਕ ਨੂੰ, ਉਹ ਫੰਕਸ਼ਨ ਸਾਡੇ ਚੱਲਿਆ। 24 ਤਰੀਕ ਅਸੀਂ ਪਹਿਲਾਂ ਸਾਡੇ ਮਾਮਾ ਜੀ ਦਾ ਲੜਕਾ ਬਾਹਰੋਂ ਆਇਆ ਸੀ, ਉੱਥੇ ਫੰਕਸ਼ਨ ਅਟੈਂਡ ਕੀਤਾ।
ਤੇ 15 ਤੋਂ 20 ਦਿਨ ਹੋਏ ਅਜੇ ਵਿਆਹ ਨੂੰ, ਤੇ ਯਕਦਮ ਕੀ ਇਹਦੇ ਨੌਬਤ ਆ ਗਈ ਵਿੱਚ?
ਹਾਂਜੀ, ਪਤਾ ਨਹੀਂ ਹੁਣ ਕੀ ਹੈ, ਉਹਦੇ ਕੋਈ ਬਾਹਰ ਰਿਲੇਸ਼ਨ ਆ, ਕੀ ਹੈਗਾ ਕੀ ਨਹੀਂ ਹੈਗਾ, ਅਸੀਂ ਕੀ ਦੱਸ ਸਕਦੇ ਹੁਣ। ਰਿਲੇਸ਼ਨ ਹੋਣਗੇ ਤੇ ਤਦੀ ਉਹਨੇ ਆਹ ਹੁਣ ਕੰਮ ਕੀਤਾ ਤੋਂ ਇਕੱਠਾ ਕਰਨ ਦਾ।
ਨਹੀਂ, ਜਦੋਂ ਕੁੜੀ ਘਰ ਇੱਥੇ ਰਹਿੰਦੀ ਸੀ ਸਾਡੇ ਕੋਲ, ਕਿਤੇ ਨਾ ਫੋਨ ਤੇ ਗੱਲਾਂ ਬਾਤਾਂ ਵੀ ਕਰਦੀ ਸੀ ਕਿਸੇ ਨਾਲ?
ਗੱਲਾਂ ਬਾਤਾਂ ਉੱਪਰ ਜਾ ਕੇ ਕੋਠੇ ਤੇ ਚੜ੍ਹ ਚੜ੍ਹ ਕੇ ਗੱਲਾਂ ਕਰਦੀ ਸੀਗੀ।
ਹਾਂ, ਕਰਦੀ ਸੀ। ਮੁੰਡਾ ਕਹਿੰਦਾ ਰਾਤ ਨੂੰ ਵੀ ਕਰੀ ਜਾਂਦੀ, ਦਿਨੇ ਵੀ ਕਰੀ ਜਾਂਦੀ।
ਕੁਝ ਪਤਾ ਲੱਗਾ ਤੁਹਾਨੂੰ ਵੀ ਕਿਹਨਾਂ ਗੱਲਬਾਤ ਕਰਦੀ?
ਨਹੀਂ, ਸਾਨੂੰ ਉਹਦੇ ਬਾਰੇ ਕੋਈ ਪਤਾ ਨਹੀਂ ਲੱਗਾ। ਉੱਪਰ ਉਹ ਜਾ ਕੇ ਕਰਦੀ ਸੀ, ਰਜਾਈ 'ਚ ਮੂੰਹ ਦੇ ਕੇ ਕਰਦੀ ਸੀ।
ਇਹ ਲਵ ਮੈਰਿਜ ਸੀ ਜਾਂ ਕਿੱਦਾਂ?
ਨਹੀਂ, ਅਰੇਂਜ ਮੈਰਿਜ ਸੀਗੀ, ਯਾਨੀ ਕਿ ਉਹਨੇ ਦਿਨ ਮੁੰਡੇ ਨਾਲ ਕੋਈ ਰਿਲੇਸ਼ਨ ਨਹੀਂ ਬਣਾਈ, ਬਿਮਾਰੀਆਂ ਦੇ ਬਹਾਨਾ ਲਾਉਂਦੀ ਰਹੀ।
ਤੇ ਹੁਣ ਇਹਨਾਂ ਨੇ ਕੰਪਲੇਂਟ 'ਚ ਕੀ ਲਿਖਿਆ ਤੁਹਾਡੇ ਖਿਲਾਫ?
ਕੰਪਲੇਂਟ 'ਚ ਸਾਡੇ ਤੇ ਇਹ ਨਹੀਂ ਲਿਖਿਆ ਵੀ ਇਹ ਮੇਰੀ ਕੁੱਟਮਾਰ ਕੀਤੀ ਹੈ ਤੇ ਦਾਜ ਮੰਗਦੇ ਆ।
ਅੱਛਾ ਜੀ।
ਹਾਂਜੀ।
ਤੇ ਇੰਗੇਜਮੈਂਟ ਨੂੰ ਕਿੰਨਾ ਟਾਈਮ ਹੋ ਗਿਆ ਸੀ ਪਹਿਲਾਂ?
ਇੰਗੇਜਮੈਂਟ ਨੂੰ 1 ਸਾਲ ਤੋਂ ਉੱਪਰ ਹੋ ਗਿਆ।
ਸਾਲ ਪੂਰਾ ਰਹੀ ਆ।
ਤੇ ਸਾਲ 'ਚ ਕੋਈ ਆਰੋਪ ਨਹੀਂ ਲਗਾਇਆ ਵੀ ਇਹ ਸਾਡੇ ਕੋਲ ਦਾਜ ਮੰਗਦੇ ਜਾਂ ਕੁਝ ਮੰਗਦੇ?
ਨਹੀਂ, ਕੁਛ ਨਹੀਂ ਕੀਤਾ। ਮੁੰਡੇ ਨਾਲ ਬਾਹਰ ਮੁੰਡਾ ਸਾਡਾ ਰਹਿੰਦਾ ਇੰਗਲੈਂਡ ਦੇ ਵਿੱਚ, ਉਹਨਾਂ ਗੱਲਾਂ ਬਾਤਾਂ ਫੋਨ ਤੇ ਕਰਦੀ ਰਹੀ, ਸਭ ਕੁਝ ਯਾਨੀ ਕਿ ਸਹੀ ਚੱਲਦਾ ਗਿਆ।
ਮੁੰਡਾ ਹੁਣ ਕਿੱਥੇ ਹੈ ਜੀ?
ਤੇ ਜਦੋਂ
ਮੁੰਡਾ ਸਾਨੂੰ ਪਤਾ ਨਹੀਂ, ਇਹ ਮੁੰਡੇ ਦਾ ਪਾਸਪੋਰਟ ਲੈ ਗਈ ਆ, ਸਾਨੂੰ ਨਹੀਂ ਪਤਾ ਉਹ ਕਿੱਥੇ ਹੈਗਾ ਕਿੱਥੇ ਜਾਂਦਾ, ਸਾਡਾ ਸੰਪਰਕ ਹੀ ਨਹੀਂ ਹੋ ਰਿਹਾ ਹਲੇ ਮੁੰਡੇ ਦੇ ਨਾਲ।
ਹਾਂ, ਟੈਨਸ਼ਨ ਦੇ ਵਿੱਚ ਉਹ ਟੈਨਸ਼ਨ ਲੈ ਗਿਆ। ਸਾਨੂੰ ਕੋਈ ਨਹੀਂ ਉਹਦੇ ਬਾਰੇ ਇਲਮ ਵੀ ਹੋਏਗਾ ਕਿੱਥੇ ਆ। ਪਾਸਪੋਰਟ ਇਹਦੇ ਕੋਲ ਆ, ਇਹ ਲੈ ਗਈ ਆ।
ਤੇ ਜਦੋਂ ਅੰਕਲ ਵਿਆਹ ਇਹਦਾ ਹੋਇਆ ਸੀਗਾ ਕੁੜੀ ਦਾ, ਤੇ ਘਰ ਲੈ ਕੇ ਆਈ ਸੀ ਕੋਈ ਦਾਜ ਵਗੈਰਾ ਕੁਛ ਸਮਾਨ?
ਨਹੀਂ, ਨਹੀਂ, ਏਦਾਂ ਦੀ ਕੋਈ ਚੀਜ਼ ਨਹੀਂ ਸਾਡੇ ਘਰ ਆਈ। ਜਿਹੜਾ ਸੋਨਾ ਇਹਨੇ ਆਪਣੀ ਕੁੜੀ ਨੂੰ ਸੈੱਟ ਪਾਇਆ, ਮੁੰਡੇ ਨੂੰ 1.5 ਤੋਲੇ ਦੀ ਚੈਨੀ ਪਾਈ ਆ, ਉਹੀ ਕੁਛ ਆਇਆ ਸਾਡੇ ਕੋਲ। ਹੋਰ ਕੱਪੜਾ ਲੀੜਾ ਜੋ ਅੱਜ ਕੱਲ੍ਹ ਚੱਲਦਾ ਹੀ ਉਹ ਕੁਛ ਸੀਗਾ।
ਤੇ ਉਹ ਹੈਗਾ ਸਾਰਾ ਸਮਾਨ ਪਿਆ, ਉਹਦਾ ਆਪਣਾ ਸਮਾਨ ਪਿਆ ਘਰ?
ਉਹਦਾ ਸਮਾਨ ਇੱਥੇ ਸਾਰਾ ਹੀ ਪਿਆ ਆ।
ਕੱਪੜੇ ਲੀੜੇ ਸਾਰੇ?
ਕੱਪੜੇ ਲੀੜੇ ਹਾਲੇ ਪੂਰੀ ਅਸੀਂ ਇਨਕੁਆਇਰੀ ਨਹੀਂ ਕੀਤੀ ਘਰ ਦੀ ਪੂਰੀ ਵੀ ਕੱਪੜੇ ਲੀੜਾ ਉਹ ਆਪਣਾ ਕਿੰਨਾ ਲੈ ਕੇ ਗਈ, ਉਹ ਰਾਤ ਨੂੰ ਲੈ ਕੇ ਗਿਆ ਕੋਈ ਉਹਦਾ, ਕੋਈ ਕਦੋਂ ਲੈ ਕੇ ਗਿਆ।
ਤੇ ਜਦੋਂ ਤੁਹਾਡੇ ਖਿਲਾਫ ਕੰਪਲੇਂਟ ਆਈ ਹੈ, ਤੁਸੀਂ ਉਦੋਂ ਦੱਸਿਆ ਉਹਨਾਂ ਨੂੰ ਵੀ ਤੁਹਾਡਾ ਜਦੋਂ ਤਲਾਸ਼ੀ ਲਈ ਤੁਸੀਂ ਆਪਣੇ ਘਰ ਦੀ?
ਹਾਂਜੀ, ਹਾਂਜੀ, ਅਸੀਂ ਉਦੋਂ ਤਲਾਸ਼ੀ ਆਪਣੀ ਕਰਕੇ ਸਮਾਨ ਟੁੰਬਾਂ ਦੇਖੀਆਂ ਪਹਿਲਾਂ ਵੀ ਕਿਹੜੀ ਕਿਹੜੀ ਚੀਜ਼ ਗਾਇਬ ਹੋਈ ਆ।
ਤੇ ਤੁਹਾਨੂੰ ਥਾਣਾ ਕਿਹੜਾ ਪੈਂਦਾ ਤੁਹਾਨੂੰ?
ਸਾਨੂੰ ਥਾਣਾ ਰਾਵਲਪਿੰਡੀ ਪੈਂਦਾ ਜੀ।
ਤੇ ਤੁਸੀਂ ਕੰਪਲੇਂਟ ਕੀਤੀ ਥਾਣੇ ਵਿੱਚ?
ਹਾਂਜੀ, ਹਾਂਜੀ, ਅਸੀਂ ਉਸੇ ਟਾਈਮ ਰਾਤ ਨੂੰ ਕੰਪਲੇਂਟ ਕਰਕੇ ਆਏ ਆ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ ਹੁਣ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਵੀ ਜੋ ਸਾਡਾ ਲੁੱਟ ਖੋਹ ਹੋਈ ਆ, ਉਹ ਸਾਨੂੰ ਦਵਾਈ ਜਾਵੇ।
ਇਹ ਤੁਹਾਡਾ
ਅੱਜ ਪਿੰਡ ਬਹਾਨੀ ਦੀ ਪੰਚਾਇਤ, ਲੰਬੜਦਾਰ ਤੇ ਹੋਰ ਮੋਹਤਬਰ ਸੱਜਣ ਇੱਕ ਐਪਲੀਕੇਸ਼ਨ ਦੇ ਕੇ ਗਏ ਆ ਵੀ ਜਿਹੜੀ ਸਾਡੀ ਲੜਕੀ 6 ਤਰੀਕ ਨੂੰ ਘਰੋਂ ਸਾਡੇ ਗਹਿਣਾ ਲੈ ਕੇ ਚਲੀ ਗਈ ਤੇ ਦੋਵਾਂ ਧਿਰਾਂ ਨੂੰ ਬੁਲਾ ਕੇ ਦਰਿਆਫਤ ਕੀਤੀ ਜਾਊਗੀ, ਜਦ ਕਿ ਉਹਨਾਂ ਦਾ ਮੈਟਰ ਥਾਣਾ ਪਤਾਰਾ ਵਿੱਚ ਵੀ ਜ਼ਿਲ੍ਹਾ ਜਲੰਧਰ ਵਿੱਚ ਚੱਲ ਰਿਹਾ। ਲੜਕੀ ਨੇ ਇਹ ਆਰੋਪ ਲਾਇਆ ਕਿ ਮੇਰਾ ਜਿਹੜਾ ਘਰ ਵਾਲਾ ਵਾ, ਉਹ ਮੇਰੇ ਤੋਂ ਦਾਜ ਦੀ ਮੰਗ ਕਰ ਰਿਹਾ।
ਤੇ ਸਰ, ਕੋਈ ਦੋਨਾਂ ਤਰ੍ਹਾਂ ਕੰਪਲੇਂਟ ਆਈ ਤੁਹਾਨੂੰ?
ਮੈਨੂੰ ਤੇ ਸਹੁਰੇ ਪਰਿਵਾਰ ਨੇ ਉਹਦੇ ਨੇ ਕੰਪਲੇਂਟ ਦਿੱਤੀ ਆ।
ਅੱਛਾ ਜੀ।
ਸਹੁਰੇ ਦਾ ਨਾਂ ਹੈਗਾ ਪਰਮਜੀਤ ਸਿੰਘ।
ਅੱਛਾ ਜੀ। ਤੇ ਸਰ, ਟਾਈਮ ਵਗੈਰਾ ਦਿੱਤਾ ਹੋਣਾ ਉਹਨਾਂ ਦਾ?
ਤੇ ਅੱਜ ਦਰਖਾਸਤ ਅੱਜ ਹੀ ਦੇ ਕੇ ਗਏ 9 ਤਰੀਕ ਨੂੰ, ਤੇ 7 ਤਰੀਕ ਦੀ ਦਰਖਾਸਤ ਉਹਨਾਂ ਦੀ ਉੱਥੇ ਆ ਥਾਣਾ ਪਤਾਰਾ, ਜ਼ਿਲ੍ਹਾ ਜਲੰਧਰ ਵਿਖੇ ਚੱਲ ਰਹੀ ਹੈ।
ਅੱਛਾ ਜੀ।
ਤੇ ਦਰਿਆਫਤ ਕਰ ਰਹੇ ਆ, ਜੋ ਸਾਹਮਣੇ ਆਊਗਾ ਤੱਥਾਂ ਦੇ ਆਧਾਰ ਤੇ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।